ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਲਾਮੀ ਦੀ ਗੱਲ ਪਿਛਲੇ ਸਮੇਂ ਦੇ ਵਿੱਚ ਆਪਾਂ ਵਿਚਾਰੀ ਸੀ ਕਿ ਮਾਂ-ਬਾਪ ਮਜਬੂਰੀ ਵੱਸ ਹੋ ਕੇ ਆਪਣੇ ਬੱਚਿਆਂ ਦੇ ਹੀ ਗੁਲਾਮ ਬਣ ਕੇ ਬੈਠੇ ਨੇ। ਇਸੇ ਤਰ੍ਹਾਂ ਗਰੀਬੀ ਵੀ ਗੁਲਾਮੀ ਦਾ ਕਾਰਨ ਹੈ। ਬਹੁਤ ਐਸੇ ਲੋਕ ਜੋ ਗਰੀਬੀ ਦੇ ਵਿੱਚ ਗੁਲਾਮੀ ਕਰਨ ਵਾਸਤੇ ਤਿਆਰ ਨੇ ਔਰ ਹਰ ਦੁੱਖ ਸਹਿਣ ਵਾਸਤੇ ਤਿਆਰ ਨੇ, ਕਿਉਂਕਿ ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ ਗਰੀਬ ਨੂੰ ਆਦਰ ਮਾਣ ਕੌਣ ਦਿੰਦਾ ਹੈ। ਬਹੁਤ ਘੱਟ ਹੋਣਗੇ ਜਿਹੜੇ ਅਮੀਰੀ ਦਾ ਮਾਣ ਨਾ ਕਰਕੇ ਗਰੀਬ ਲੋਕ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਹੋਣਗੇ। ਜਾਂ ਫਿਰ ਉਹ ਪਰਮੇਸ਼ਵਰ ਵਾਹਿਗੁਰੂ ਦੀ ਗੱਲ ਕਰੀਏ ਤੇ ਭਗਤ ਜੀ ਕਹਿੰਦੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਤੇ ਜੇ ਆਪਾਂ ਕਬੀਰ ਸਾਹਿਬ ਜੀ ਨੂੰ ਪੁੱਛੀਏ ਤਾਂ ਕਬੀਰ ਸਾਹਿਬ ਕਹਿੰਦੇ, ਨਿਰਧਨ ਆਦਰ ਕੋਈ ਨਾ ਦੇ। ਨਿਰਧਨ ਜਿਹਦੇ ਕੋਲ ਧਨ ਨਹੀਂ ਹੈ, ਗਰੀਬ ਹੈ। ਹਾਲਾਂਕਿ ਗੁਰਬਾਣੀ ਦੇ ਮੁਤਾਬਕ ਅੰਦਰ ਦੀ ਗਰੀਬੀ ਚਾਹੀਦੀ ਹੈ, ਪਰ ਆਪਾਂ ਗੱਲ ਬਾਹਰ ਦੀ ਕਰ ਰਹੇ ਹਾਂ ਕਿ ਜਿਹੜੇ ਨਿਰਧਨ ਨੇ, ਧਨ ਤੋਂ ਹੀਣੇ ਨੇ, ਉਹਨਾਂ ਨੂੰ ਕੌਣ ਆਦਰ ਮਾਣ ਸਤਿਕਾਰ ਦਿੰਦਾ ਹੈ? ਜਿਹਦੇ ਘਰ ਵਿੱਚ ਦੋ ਵਕਤ ਦੀ ਰੋਟੀ ਨਹੀਂ, ਪਰਿਵਾਰ ਨੂੰ ਪਾਲਣ ਵਾਸਤੇ ਰੋਟੀ ਨਹੀਂ, ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਧਨ ਨਹੀਂ। ਕਈ ਐਸੇ ਨੇ ਜਿਹੜੇ ਰੋਗੀ ਨੇ, ਪਰ ਗਰੀਬੀ ਦੀ ਅਵਸਥਾ ਦੇ ਵਿੱਚ ਰਹਿਣ ਕਰਕੇ ਉਹਨਾਂ ਕੋਲ ਦਵਾਈ ਦਾ, ਇਲਾਜ ਦਾ ਪ੍ਰਬੰਧ ਨਹੀਂ। ਇਸ ਲਈ ਕਈ ਬੱਚਿਆਂ ਦੀ ਖਾਤਰ ਜਿਹੜਾ ਉਹ ਗੁਲਾਮੀ ਵਾਲੀ ਜ਼ਿੰਦਗੀ ਜਿਉਣ ਵਾਸਤੇ ਤਿਆਰ ਨੇ। ਇਹ ਵੀ ਸਾਡਾ ਇੱਕ ਦੁਖਾਂਤ ਹੈ ਕਿ ਬਹੁਤ ਲੋਕ ਐਸੇ ਨੇ ਜਿਹੜੇ ਗੁਲਾਮੀ ਵਿੱਚ ਜੀ ਰਹੇ ਨੇ ਤੇ ਮਾਲਕ ਉਹਨਾਂ ਤੇ ਅੱਤਿਆਚਾਰ ਕਰਦੇ ਨੇ, ਉਹਨਾਂ ਨੂੰ ਦੁੱਖ ਦਿੰਦੇ ਆ, ਉਹਨਾਂ ਨੂੰ ਕੋਈ ਉਹਨਾਂ ਤੇ ਤਰਸ ਨਹੀਂ ਆਉਂਦਾ। ਕਬੀਰ ਜੀ ਕਹਿੰਦੇ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿੱਤ ਨਾ ਧਰੇ। ਗਰੀਬ ਆਪਣੇ ਵੱਲੋਂ ਕੋਸ਼ਿਸ਼ ਕਰਦਾ ਇਨਸਾਨ ਕਿ ਮੈਂ ਜਿਹੜਾ ਅਮੀਰ ਹੈ ਉਹਨੂੰ ਆਪਣੇ ਵੱਲੋਂ ਕੋਸ਼ਿਸ਼ ਕਰਦਾ ਵੀ ਮੈਂ ਉਹਨੂੰ ਖੁਸ਼ ਕਰਾਂ, ਕਿਸੇ ਤਰ੍ਹਾਂ ਦੀ ਉਹਨੂੰ ਪ੍ਰਸੰਨ ਕਰਾਂ, ਪਰ ਉਹ ਉਹਦੇ ਅੰਦਰ ਦੀ ਭਾਵਨਾ ਨੂੰ ਨਹੀਂ ਸਮਝਦਾ।
ਇਹ ਵੀ ਕਲੀਅਰ ਕਬੀਰ ਸਾਹਿਬ ਨੇ ਕੀਤਾ ਵੀ ਜਿਹੜੇ ਲੱਖਾਂ ਕਰੋੜਾਂ ਅਰਬਾਂ ਖਰਬਾਂ ਦੇ ਮਾਲਕ ਨੇ, ਧਿਆਨ ਰੱਖਿਓ, ਜਿਸ ਦਿਨ ਦੁਨੀਆ ਤੋਂ ਚੱਲਣਾ ਤੇ ਉਸ ਦਿਨ ਪਤਾ ਲੱਗਣਾ ਵੀ ਨਿਰਧਨ ਕੌਣ ਹੈ ਤੇ ਸਰਧਨ ਕੌਣ ਹੈ, ਭਾਵ ਧਨਾਢ ਕੌਣ ਹੈ ਤੇ ਕੰਗਾਲ ਕੌਣ ਹੈ। ਇਹ ਵੀ ਕਬੀਰ ਸਾਹਿਬ ਜੀ ਨੇ ਜ਼ਿਕਰ ਕੀਤਾ, ਕਹਿੰਦੇ ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੇ ਨਾਮ ਨਾ ਹੋਈ। ਬਹੁਤਾ ਮਾਣ ਹੰਕਾਰ ਨਾ ਕਰੀਏ ਧਨ ਦਾ ਜਾਂ ਅਮੀਰੀ ਦਾ। ਵੱਡੇ ਵੱਡੇ ਰਾਜੇ ਮਹਾਰਾਜੇ ਇਸ ਧਰਤੀ ਤੇ ਆਏ, ਕੁਝ ਖੱਟ ਕੇ ਨਹੀਂ ਲੈ ਗਏ। ਜੇ ਕੋਈ ਗਰੀਬੀ ਦੀ ਅਵਸਥਾ ਵਿੱਚ ਜੀ ਰਿਹਾ ਹੈ ਤੇ ਯਤਨ ਕਰੀਏ, ਕੋਸ਼ਿਸ਼ ਕਰੀਏ। ਗੁਰੂ ਨਾਨਕ ਸਾਹਿਬ ਜੀ ਭਾਈ ਲਾਲੋ ਜੀ ਦੇ ਘਰ ਗਏ ਤੇ ਆਸ-ਪਾਸ ਅਹਿਮਨਾਬਾਦ ਦੇ ਜਿਹੜੇ ਇਲਾਕੇ ਦੇ ਲੋਕ ਨੇ ਉਹ ਗੱਲਾਂ ਕਰਦੇ ਸੀ, ਦੇਖੋ ਜੀ ਇੱਕ ਤਰਖਾਣ, ਇੱਕ ਗਰੀਬ ਦੇ ਘਰ ਨਾਨਕ ਜੀ ਆ ਕੇ ਬੈਠ ਗਏ, ਪਰ ਕਿੰਨੀ ਵੱਡੀ ਅਮੀਰੀ ਦੇ ਦਿੱਤੀ ਮਾਲਕ ਨੇ, ਕਿਉਂਕਿ ਨਾਉ ਗਰੀਬ ਨਿਵਾਜ ਹੈ। ਇਸ ਵਾਸਤੇ ਉਸ ਮਾਲਕ ਦੇ ਭੈ ਵਿੱਚ ਰਹੀਏ। ਜੇ ਸਾਨੂੰ ਅਮੀਰੀ ਦਿੱਤੀ ਹੈ ਤੇ ਬਹੁਤਾ ਮਾਣ ਹੰਕਾਰ ਨਾ ਕਰੀਏ। ਜਿਹੜੇ ਨਿਰਧਨ ਨੇ ਉਹਨਾਂ ਦੀ ਮਜਬੂਰੀ ਨੂੰ ਸਮਝਿਆ ਕਰੀਏ, ਕੋਸ਼ਿਸ਼ ਕਰੀਏ ਉਹਨਾਂ ਨੂੰ ਅਹਿਸਾਸ ਨਾ ਕਰਾਇਆ ਕਰੀਏ ਵੀ ਤੁਸੀਂ ਸਾਡੇ ਗੁਲਾਮ ਹੋ। ਕਈ ਐਸੇ ਨੇ ਜਿਹੜੇ ਅਹਿਸਾਸ ਕਰਾਉਂਦੇ ਆ ਕਿ ਤੁਸੀਂ ਸਾਡੇ ਗੁਲਾਮ ਹੋ, ਸਾਡੇ ਹੁਕਮ ਵਿੱਚ ਚੱਲਣਾ, ਜੋ ਅਸੀਂ ਕਹਿਣਾ ਤੁਸੀਂ ਉਹੀ ਕੁਝ ਕਰਨਾ ਹੈ। ਇਸ ਲਈ ਗਰੀਬੀ ਵੀ ਇੱਕ ਗੁਲਾਮੀ ਦਾ ਕਾਰਨ ਬਣ ਜਾਂਦੀ ਹੈ। ਅੱਜ ਬਹੁਤ ਲੋਕ ਐਸੇ ਨੇ ਜੋ ਗਰੀਬੀ ਕਰਕੇ ਗੁਲਾਮੀ ਵਾਲਾ ਜੀਵਨ ਜਿਹੜੇ ਨੇ ਉਹ ਜੀ ਰਹੇ ਨੇ। ਗੁਰੂ ਸਾਹਿਬ ਮਿਹਰ ਕਰਨ, ਅਸੀਂ ਇਹਦੇ ਤੋਂ ਉੱਪਰ ਉੱਠ ਕੇ ਉਸ ਪਰਮੇਸ਼ਵਰ ਨੂੰ ਸਮਝੀਏ, ਉਹਦੀ ਦਿੱਤੀ ਹੋਈ ਇਨਸਾਨੀਅਤ ਨੂੰ ਸਮਝੀਏ। ਇਨਸਾਨੀਅਤ ਵਾਲਾ ਗੁਣ ਸਾਡੇ ਵਿੱਚ ਹੋਏਗਾ, ਇਹ ਗਰੀਬੀ ਅਮੀਰੀ ਦਾ ਫਰਕ ਮਿਟ ਜਾਏਗਾ, ਗੁਲਾਮੀ ਆਪੇ ਹੀ ਮਿਟ ਜਾਣੀ ਆ। ਜੇ ਮਾਲਕ ਨੇ ਚਾਰ ਪੈਸੇ ਸਾਨੂੰ ਦਿੱਤੇ ਆ, ਕੋਸ਼ਿਸ਼ ਕਰੋ ਕਿਸੇ ਗਰੀਬ ਦੀ ਮਦਦ ਹੋ ਜਾਏ, ਬੱਚਿਆਂ ਦੀ ਪੜ੍ਹਾਈ ਹੋ ਜਾਏ, ਬੱਚਿਆਂ ਦੇ ਸਕੂਲ ਦੀ ਵਰਦੀ ਲੈ ਕੇ ਦੇ ਦਿਓ। ਜਿਹੜੇ ਹਸਪੀਟਲ ਦੇ ਵਿੱਚ ਕਈ ਐਸੇ ਮਰੀਜ਼ ਨੇ ਜਿਹੜੇ ਇਲਾਜ ਨਹੀਂ ਕਰਵਾ ਪਾ ਰਹੇ, ਉਹਨਾਂ ਦਾ ਇਲਾਜ ਹੋ ਜਾਏ, ਕਿਸੇ ਦੀ ਦਵਾਈ ਦਾ ਪ੍ਰਬੰਧ ਕਰ ਦਿਓ। ਕੋਈ ਇੰਨੀ ਗਰੀਬੀ ਦੀ ਅਵਸਥਾ ਵਿੱਚ ਹੈ ਕਿ ਉਹਦੇ ਕੋਲ ਰੋਟੀ, ਕੱਪੜਾ, ਮਕਾਨ ਵੀ ਨਹੀਂ ਜੁੜਦਾ, ਤੇ ਕੋਸ਼ਿਸ਼ ਕਰੀਏ ਆਪਾਂ, ਜੇ ਮਾਲਕ ਨੇ ਸਾਨੂੰ ਧਨ ਦਿੱਤਾ ਹੈ, ਅਮੀਰੀ ਦਿੱਤੀ ਹੈ, ਤੇ ਅਸੀਂ ਕਿਸੇ ਦਾ ਭਲਾ ਕਰ ਸਕੀਏ। ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ ਤੇ ਸੱਚ ਜਾਣਿਓ ਉਹ ਪਰਮੇਸ਼ਵਰ ਵੀ ਸਾਡਾ ਭਲਾ ਕਰੇਗਾ। ਬਾਕੀ ਰਹੀ ਗੱਲ ਕਿ ਕੋਈ ਅਰਬਾਂ ਖਰਬਾਂ ਕਰੋੜਾਂ ਪਤੀ ਹੋਵੇ, ਕਬੀਰ ਸਾਹਿਬ ਕਹਿੰਦੇ, ਮੈਂ ਉਹਨੂੰ ਨਿਰਧਨ ਮੰਨਦਾ ਜਿਹਦੇ ਪੱਲੇ ਨਾਮ ਨਹੀਂ ਹੁੰਦਾ। ਤੇ ਉਹ ਭਾਵੇਂ ਅਰਬਾਂਪਤੀ ਹੈ, ਕਰੋੜਾਂਪਤੀ ਹੈ, ਸ਼ਾਹੂਕਾਰ ਹੈ, ਉਹ ਨਿਰਧਨ ਹੈ ਜੇ ਉਹਦੇ ਕੋਲ ਨਾਮ ਦੀ ਕਮਾਈ ਨਹੀਂ ਹੈ। ਅੱਜ ਭਾਈ ਲਾਲੋ ਸਭ ਤੋਂ ਵੱਡਾ ਅਮੀਰ ਹੈ। ਜਿਹਨੂੰ ਕੋਈ ਕਹਿੰਦੇ ਸੀ ਨਾ ਵੀ ਗਰੀਬ ਹੈ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਦੇ ਹਿਰਦੇ 'ਚ ਭਾਈ ਲਾਲੋ ਜੀ ਬੈਠੇ ਆ ਤੇ ਪੂਰੀ ਦੁਨੀਆ ਦਾ ਸਿਰ ਉਹਨਾਂ ਦੇ ਅੱਗੇ ਝੁਕਦਾ। ਕਿੱਡੀ ਵੱਡੀ ਅਮੀਰੀ ਮਹਾਰਾਜ ਨੇ ਦਿੱਤੀ ਹੈ। ਤੋ ਗੁਰੂ ਮਹਾਰਾਜ ਕਿਰਪਾ ਕਰਨ, ਗਰੀਬੀ ਵੀ ਇੱਕ ਗੁਲਾਮੀ ਦਾ ਕਾਰਨ ਬਣ ਜਾਂਦੀ ਹੈ। ਗੁਰੂ ਸਾਹਿਬ ਮਿਹਰ ਕਰਨ, ਗਰੀਬੀ ਕੱਟੀ ਜਾਏ, ਅੰਦਰ ਦੀ ਗਰੀਬੀ ਲੈ ਕੇ ਆਈਏ, ਨਿਮਰਤਾ ਵਾਲਾ ਗੁਣ, ਪਿਆਰ ਵਾਲਾ ਗੁਣ ਜੋ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ। ਤੋ ਗੁਰੂ ਸਾਹਿਬ ਜੀ ਜਿਹੜੇ ਅੱਜ ਬਾਹਰ ਦੀ ਗਰੀਬੀ ਕਰਕੇ ਗੁਲਾਮੀ ਵਾਲਾ ਜੀਵਨ ਜੀ ਰਹੇ ਨੇ, ਉਹਨਾਂ ਨੂੰ ਮਹਾਰਾਜ ਜੀ ਇਸ ਗੁਲਾਮੀ ਤੋਂ ਆਜ਼ਾਦ ਕਰਾਉਣ, ਮੁਕਤ ਕਰਾਉਣ, ਉਹਨਾਂ ਦੇ ਜੀਵਨ ਦੇ ਵਿੱਚ ਵੀ ਖੁਸ਼ੀਆਂ ਦੇ ਰੰਗ ਭਰ ਜਾਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।